ਕੌਮੀ ਇਨਸਾਫ਼ ਮੋਰਚਾ, ਜੀ ਆਇਆਂ ਨੂੰ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹੀ ਹੈ ਜੀ ਚੌਂਕ ਆਪਣੇ, ਜਿੱਥੇ ਆਪਣੇ ਬਾਪੂ ਲਾਭ
ਅਸੀਂ ਆਪਣੀ ਜਾਨ ਵੀ ਦੇ ਦਈਏ ਤਾਂ ਵੀ ਸਾਡੇ ਕੋਲ ਦੇਣ ਲਈ ਅਸੀਂ ਕਹਾਂਗੇ ਉਹ ਵੀ ਘੱਟ ਆ। ਤੇ ਇਹ ਮੋਰਚੇ ਲਾਉਣੇ ਸਾਨੂੰ ਕਿੱਥੋਂ, ਕਿ ਮਜਬੂਰੀ ਸਾਡੀ ਕਾਹਤੋਂ ਬਣੀ? ਕਿਉਂਕਿ ਸਿੱਖ ਨੂੰ ਮਹਾਰਾਜ ਨੇ ਰਾਜੇ ਬਣਾਇਆ ਸੀ।
ਵਿਸਾਖੀ ਤੋਂ ਪਹਿਲਾਂ ਪਹਿਲਾਂ ਜੇ ਸਾਡੇ ਸਿੰਘ ਰਿਹਾਅ ਨਾ ਕੀਤੇ, ਤਾਂ ਫਿਰ ਤੂੰ ਇਹ ਸੋਚ ਲਈਂ ਵੀ ਤੇਰੀ ਦਿੱਲੀ ਵੀ ਹੈ ਨਹੀਂ ਤੇ ਤੇਰਾ ਹਰਿਆਣਾ ਵੀ ਹੈ ਨਹੀਂ ਤੇ ਤੇਰਾ ਪੰਜਾਬ ਵੀ ਹੈ ਨਹੀਂ, ਅਸੀਂ ਸਾਰੀ ਥਾਂ ਦੇ ਉੱਤੇ ਮੋਰਚੇ ਲਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਇੱਕ ਬਹੁਤ ਵਧੀਆ ਸਟੇਟ ਦੇ ਬੁਲਾਰੇ ਨੇ, ਇੱਥੇ ਆਉਣ ਤੇ ਜੀ ਆਇਆਂ ਆਖਦਾ, ਧੰਨਵਾਦ ਕਰਦਾ। ਸੋ ਮੈਂ ਬੇਨਤੀ ਕਰਾਂ, ਸਾਡੇ ਕੋਲ ਜੋ ਪਹੁੰਚੇ ਨੇ ਬੀਬੀ ਦਲੇਰ ਕੌਰ ਜੀ ਖਾਲਸਾ।